ਲਓ ਜੀ ਬਾਈ, ਬੱਟਾਂ ਪਾ ਜਾਂਦੀਆਂ। ਮਿੱਟੀ ਦੇਖੋ ਕਿਹੜੇ ਹਿਸਾਬ ਨਾਲ ਲਾਦੀ ਮੂਹਰੇ ਟਾਇਰਾਂ ਨੂੰ। ਕੱਦੂ 'ਚ ਵੀ ਬਾਈ ਚੌੜਾ ਹੋ ਜਾਂਦਾ ਇਹ।
ਯੂਰੀਆ, ਸੁਫਰ ਆ, ਲੋਹਾ ਏ, ਜਿੰਕ ਆ, ਅ, ਸਲਫਰ ਆ।
ਹਾਂ, ਸਲਫਰ ਕਸਰ ਨਹੀਂ ਛੱਡਣੀ ਐਤਕੀ ਵੀ।
ਇਹ ਹੁਣ ਕਸਰ ਨਹੀਂ ਛੱਡਣੀ ਹੈਗੀ
ਫਿਰ ਜੱਗਾ ਕਹੀ ਜਾਂਦਾ ਮਾਲ ਘੱਟ ਪਾਇਆ ਇਹ। ਬਾਈ ਦੇਖ, ਤੇਤੀ ਪਰਸੈਂਟ ਵਾਲੀ ਜਿੰਕ।
ਹਾਂ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੈ, ਗਰਮੀ ਫੁੱਲ ਹਲੇ ਵੀ। ਹਾਂਜੀ ਬਾਈ, ਹੈ ਫੁੱਲ ਬਾਈ, ਪੱਤਾ ਨਹੀਂ ਹਿੱਲਦਾ, ਦੇਖ ਲੈ।
ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਹਾਂ ਹਮਨੇ ਬਹੁਤ ਗਰਮੀ ਹੋ ਗਈ ਹੁਣ ਤੇ ਅੱਧਾ ਘੰਟਾ ਪਹਿਲਾਂ ਲੱਗਦਾ ਤਾਂ ਵੀ ਮੀਂਹ ਆ ਜਾਣਾ।
ਹੂੰ ਪ੍ਰਧਾਨ ਨੇ ਜਿਹੜੇ ਹਿਸਾਬ ਨਾਲ ਗਰਮੀ, ਮੀਂਹ ਆ ਵੀ ਸਕਦਾ।
ਹੂੰ, ਪਰਸੋਂ ਦੱਸਿਆ ਹੋਇਆ ਬਾਈ ਲੇਟਮਾ।
ਰੱਬ ਦੇ ਰੰਗ ਹੈ ਭਾਈ, ਕੁਛ ਨਹੀਂ ਪਤਾ।
ਹਾਂ
ਹੁਣ ਤਾਂ ਮਹੀਨਾ ਮੀਂਹਾਂ ਦਾ ਹੀ ਹੈ ਪ੍ਰਧਾਨ, ਕਿਸੇ ਦਿਨ ਵੀ ਆ ਸਕਦਾ, ਕਿਸੇ ਟਾਈਮ ਵੀ, ਪੱਕਾ ਟਾਈਮ ਕੋਈ ਨਹੀਂ ਹੈਗਾ।
ਹੂੰ ਆ ਸਕਦਾ ਆ ਸਕਦਾ। ਹਾਂ,
ਪਤਾ ਨਹੀਂ ਕਿੰਨੇ ਦਿਨ ਹੋ ਗਏ, ਹਫਤਾ।
ਜੀਰੀ ਲਾਈ ਨੂੰ।
ਹੂੰ ਨਹੀਂ, ਦਵਾਈ ਤੇ ਬਾਅਦ ਮੈਂ ਰੇਹ ਤਾਂ ਨਹੀਂ ਪਾਇਆ, ਪਹਿਲੇ ਹੀ ਰੇ ਹੈ।
ਹਾਂ, ਹਫਤਾ ਹੋ ਗਿਆ ਆਪਣੇ। ਨਹੀਂ, ਪਹਿਲਾਂ ਉਹ ਪਾਏ ਨਹੀਂ, ਐਨ ਪੀ ਕੇ ਨਹੀਂ ਪਾਇਆ ਸੁੱਕੇ ਜੇ।
ਅੱਛਾ, ਡਾਇਆ ਡੂਆ ਜਿਹੜਾ ਹੁੰਦਾ ਉਹ ਤੇ ਸੁੱਕੇ 'ਚ ਪਾਤਾ ਤਾ ਆ ਦੂਆ ਛਿੱਟਾ ਏ।
ਹਾਂ, ਐਨ ਪੀ ਕੇ ਬਾਰਾਂ ਬੱਤੀ ਸੋਲਾਂ। ਹਾਂ ਹਾਂ, ਸੁੱਕੇ ਚ ਪਾਤਾ। ਹਾਂ, ਦੂਆ ਛੱਟਾ। ਹਾਂ
ਹੂੰ ਭਾਈ, ਡੱਕੇ ਤਕਰੀਬਨ ਸਾਰੇ ਹੀ ਖੜੇ ਹੋ ਗਏ ਸਿੱਧੇ ਐ ਨਾ।
ਹਾਂ, ਮਰੇ ਆ ਵਿੱਚ ਡੱਕੇ, ਗਰਮੀ ਬਹੁਤ ਹੀ ਹਮਨੇ।
ਪਤਾ ਮਰੇ ਮੁਰੇ ਤਾਂ ਨਹੀਂ ਹੈਗੇ? ਮਰੇ। ਹੂੰ ਬਈ ਇਹ ਫਿਰੂਗਾ ਫਿਰ
ਨਹੀਂ ਭਾਈ, ਇਹਦੇ ਕਿਆ ਫਲਾਣਾ, ਕੋਈ ਗੱਲ ਨਹੀਂ।
ਬਸ ਚੱਲ, ਜਿਹੜੇ ਮਰ ਗਏ ਮਰ ਗਏ।
ਹਾਂ, ਜਿਹਨੇ ਭਈ ਨੇ ਲਾਉਣੇ ਉਹਨੇ ਦੱਬ ਵੀ ਦੇਣੇ।
ਹੂੰ ਇਹ ਵੀ ਫਰਕ ਹੈ ਤੇਰਾ।
ਹਾਂ
ਇਹ ਤਾਂ ਆਏ ਆ ਵੀ ਜੇ ਵਿੱਚ ਜ਼ਿਆਦਾ ਤੁਰਦੇ ਜੜ ਵੀ ਹਿੱਲ ਜਾਂਦੀ ਹੈ।
ਹਾਂ, ਆਪਣੇ ਗਰਮੀ ਵੀ ਬਹੁਤ ਪਈ ਆ ਭਈਏ ਵੀ ਕਿਆ ਕਰਨਾ, ਭਈਆਂ ਨੇ ਬਹੁਤ ਲਵਾਈ ਦੇਖ ਲਾ, ਛਾਵਾਂ ਹੈ ਅੰਬ ਦੀ ਛਾਵਾਂ, ਕੋਈ ਵੀ ਨੀ ਡੱਕਾ ਮਰਿਆ ਹੈਗਾ।
ਹੂੰ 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 ਬਾਕੀ ਗੱਲ ਆਏ ਆ ਬਾਈ, ਜਿਹੜੇ ਹੁਣ ਦੋ ਕੁ ਤਿੰਨ ਪਹਿਲਾਂ ਲੱਗੇ ਆ ਉਹ ਹਰਿਆਈ ਚ।
ਹਾਂ
ਉਹ ਤਿੰਨ ਤਿੰਨ ਕੁ ਦਿਨ ਜਿਹੜੇ ਲੱਗੇ ਪ੍ਰਧਾਨ ਜੀ, ਉਹ ਧੁੱਪ ਨਹੀਂ ਇਹਨਾਂ ਨੂੰ ਇੰਨੀ ਪਈ ਜ਼ਬਰਦਸਤ।
ਹਾਂ ਹਾਂ ਹਾਂ, ਹਮਨੇ ਦੇਸੀ ਰੇਹ ਦਾ ਵੀ ਫਰਕ ਆ।
ਹਾਂ
ਉਹ ਜਤਿੰਦਰਾਂ ਨੇ ਉਹ ਦੇਖ ਲੈ ਲਾਏ ਵੇ।
ਹੂੰ ਉਹ ਪਾਇਆ ਦੇਸੀ ਰੇ।
ਹਾਂ, ਉਹਨੇ ਦੇਸੀ ਰੇਹ ਪਾਇਆ ਵਾ, ਨਾਲ ਦੀ ਨਾਲੇ ਜੜ ਫੜਦੀ। ਪਰ ਉਹਨਾਂ ਨੇ ਆ ਜਿਹੜੀ ਗੰਧ ਆਹ ਪਟਾਸ ਪਟੂਸ ਜੀ ਆ, ਇਹ ਵੀ ਸਾਰੀ ਨਾਲੇ ਪਾਤੀ ਸੁੱਕੇ 'ਚ।
ਹਾਂਜੀ, ਵਾਹ ਜੀ ਵਾਹ।
ਹਾਂ,
ਉਹ ਪ੍ਰਧਾਨ ਜੀ, ਉਹ ਮੋ- ਮੀਂਹ ਚ ਲੱਗੇ ਕਿ ਧੁੱਪਾਂ ਚ ਲੱਗੇ ਤੇ?
ਮੇਰੇ ਨਾਲੇ ਲੱਗੇ ਉਹ ਧੁੱਪਾਂ 'ਚ ਲੱਗੇ ਤਕਰੀਬਨ।
ਉਹ ਦੇ ਲੈ ਹਰਿਆਈ ਪਰ।
ਹਾਂ,
ਚੱਲ ਹੋ ਜੂ।
ਉਹ ਜੀ ਚਾਰ ਚਾਰ ਟਰਾਲੇ ਦੇਸੀ ਰੇਹ ਦੇ ਪਾਏ ਭਾਈ ਉਹਨਾਂ ਨੇ, ਫਰਕ ਪੈਂਦਾ।
ਹੂੰ, ਆਪਾਂ ਨੇ ਸਾਲ ਹੋ ਗਿਆ।
ਹੁਣ ਗਾਹਾਂ ਨੂੰ ਪਾਵਾਂਗੇ। ਹਾਂ, ਦੋ ਸਾਲ ਹੋ ਗਏ ਪਾਏ ਨੂੰ।
ਹੂੰ ਕਾਣਾ ਸਿੜਤਾ ਪ੍ਰਧਾਨ ਕਹਿੰਦਾ ਬਈ ਹੁਣ ਕਸਰ ਪੂਰੀ ਕਰ ਦੇਣੀ, ਲੋਹਾ ਜਿੰਕ ਸੁਪਰ ਹੈ ਪ੍ਰਧਾਨ, ਯੂਰੀਆ।
ਹਾਂ, ਯੂਰੀਆ, ਸੁਫਰ ਆ, ਲੋਹਾ ਏ, ਜਿੰਕ ਆ, ਅ, ਸਲਫਰ ਆ।
ਹਾਂ, ਸਲਫਰ ਕਸਰ ਨਹੀਂ ਛੱਡਣੀ ਐਤਕੀ ਵੀ।
ਇਹ ਹੁਣ ਕਸਰ ਨਹੀਂ ਛੱਡਣੀ ਹੈਗੀ।
ਫਿਰ ਜੱਗਾ ਕਹੀ ਜਾਂਦਾ ਮਾਲ ਘੱਟ ਪਾਇਆ ਇਹ। ਬਾਈ ਦੇਖ, ਤੇਤੀ ਪਰਸੈਂਟ ਵਾਲੀ ਜਿੰਕ
ਹਾਂ ਹੂੰ
ਆ ਦੇਖੋ, ਆ ਸਲਫਰ ਹੋ ਗਈ ਨੱਬੇ ਪਰਸੈਂਟ ਵਾਲੀ, ਆ ਲੋਹਾ ਹੋ ਗਿਆ ਭਾਈ ਇਹ।
ਹੂੰ ਲੋਹਾ ਹੋ ਗਿਆ।
ਲੋਹਾ ਪ੍ਰਧਾਨ ਜੀ ਇਹ ਘਰ ਚ ਲੈਂਟਰ ਚ ਤਾਂ ਪੈਂਦਾ ਦੇਖਿਆ ਤਾਂ।
ਹਾਂ, ਇਹ ਮੈंने ਮੈਂ ਪਾਏ ਨਹੀਂ ਹੈਗਾ, ਦੋ ਸਾਲ ਹੋ ਗਏ।
ਅੱਛਾ
ਹਾਂ, ਪਿਛਲੇ ਸਾਲ ਵੀ ਜਿੰਕੇ ਪਾਤੀ ਦੀ।
ਭਾਈ ਆਏ ਆ ਦੋ ਗਰੇ ਹੈ, ਜੇ ਦੱਬ ਕੇ ਵਧੀਆ ਪੈ ਜਵੇ ਤਾਂ ਉਹਦੇ ਭਰੇ ਸਾਰੀ ਫਸਲ।
ਹਾਂ, ਆਮਨੇ ਛੱਬੀ ਲਾਈ ਵੀ ਆ ਤਾਂ ਪਾਉਣੀ ਪੈਣੀ ਆ ਹੁਣ ਆ ਚਾਰ ਦਿਨ ਬਾਅਦ ਫੇਰ
ਹੂੰ ਪਹਿਲਾਂ ਛੱਬੀ ਨੂੰ ਤਾਂ ਪ੍ਰਧਾਨ ਤਿੰਨ ਰੇ ਪਾਉਂਗੇ।
ਤਿੰਨੇ ਪੈਣੇ ਆ।
ਹਾਂ ਹਾਂ, ਕਿਉਂਕਿ ਇਹ ਬੂਝਾ ਘੱਟ ਮਾਰਦੀ ਨਾ, ਫਿਰ ਇਹ ਜ਼ਿਆਦਾ ਮੰਗਦੀ ਹੈ।
ਹਾਂ, ਤਿੰਨੇ। ਹਾਂ, ਯੂਰੀਆ ਘੱਟ ਪਾਉਣਾ ਆਮਨੇ ਇੱਕ ਹੂੰ ਹਾਂ, ਥੋੜਾ ਜਿਹਾ।
ਹਾਂ, ਜੁਰੇ ਘੱਟ ਪਾਉਣਾ। ਵੀ ਹੋਰ ਸੁਪਰ ਆਡਾ ਹੀ ਭਰਨਾ ਹੈ।
ਹਾਂ, ਜੇ ਐਨ ਪੀ ਕੇ ਦਾ ਮਿਲ ਗਿਆ ਨਾ, ਐਨ ਪੀ ਕੇ ਦੇ ਕੇ ਥੈਲਾ ਹੋਰ ਪਾਉਂਗਾ।
ਹੂੰ ਕਿੰਨੇ ਦਾ?
ਸਾਢੇ ਸਤਾਰਾਂ ਸੌ ਦਾ।
ਹਾਂ
ਹਾਂ, ਮਸਲਾ ਇਹ ਵੀ ਥੱਲੇ ਪਿਆ ਖੇਤ।
ਹੂੰ ਹਾਂ ਭਾਈ, ਜਾਨ ਨਿਕਲੀ ਵੀ ਹੈ ਜਿਹੜੀ ਅਸਲ ਮਿੱਟੀ ਤੋਂ ਥੱਲੇ ਚਲੇਗੀ।
ਹਾਂ ਥੱਲੇ, ਹਾਂ ਇਹ ਥੱਲੇ ਪਿਆ ਨਾ ਖੇਤੀ ਦੇ ਕਰਕੇ ਵੀ ਆ।
ਹੁਣ ਆਏ ਆ ਵੀ ਜੇ ਗਾਹਾਂ ਨੂੰ ਮਾਰੇ ਉੱਪਰ ਥੱਲੇ ਹੋਈ ਜਾਣੀ, ਫੇਰ ਨਹੀਂ ਫਰਕ ਪੈਣਾ।
ਹਾਂ, ਫੇਰ ਨਹੀਂ ਪੈਣਾ ਹੈਗਾ ਫਰਕ।
ਹੁਣ ਬਹੁਤ ਟਾਈਮ ਪਾ ਪਲਟਿਆ।
ਹਾਂ, ਗਾਹਾਂ ਦੇਖਦੇ ਕਿਆ ਬਣਦਾ ਬਾਕੀ ਜ਼ਿੰਦਗੀ ਵਾਲਾ, ਗਾਹਾਂ ਨੂੰ ਪਾਵਾਂਗੇ ਦੇਸੀ।
ਹੂੰ ਪ੍ਰਧਾਨ ਜੀ ਜਾਂਦੀ ਲੱਤ ਪੂਰੀ ਫੇਰ ਵਿੱਚ।
ਹਾਂ, ਆਪਣੇ ਬੱਸ ਹੋਈ ਪਈ ਆ, ਦੇਖ ਲੈ ਇੱਥੇ ਤੱਕ ਬਾਈ ਕਿਤੇ ਕਿਤੇ।
ਹਾਂ ਦੇਵ ਹਾਂ
ਹਾਂ, ਇੱਕ ਵਾਰ ਤਾਂ ਇਹ ਟਰੈਕਟਰ ਵਾਂਗੂ ਪੱਟਣਾ ਪੈਂਦਾ।
ਪ੍ਰਧਾਨ ਪਾਣੀ ਖਾਂਦਾ ਖੜ ਗਿਆ,
ਆਪਣੇ ਪਾਣੀ ਦੇ ਤਕਰੀਬਨ ਖੜਾ, ਇੱਕ ਵਾਰ ਤਾਂ ਡਰ ਲੱਗ ਗਿਆ ਤਾ ਵੀ ਪੂਰੀ ਨਹੀਂ ਹੋਣੀ।
ਖੜਨ ਲੱਗ ਗਿਆ।
ਹਾਂ, ਇਹ ਪਾਣੀ ਇਹਨਾਂ 'ਚ ਨਹੀਂ ਸੁੱਕਦਾ ਹੈਗਾ ਆ ਦੋ ਕਿੱਲਿਆਂ 'ਚ, ਉਹਦੇ ਵਿੱਚ ਵੀ ਤਾਂ ਸੁੱਕਦਾ, ਪਰਲੇ ਪਾਸੇ
ਹੂੰ ਲੀਕ ਹੋ ਜਾਂਦਾ,
ਲੀਕ ਵੀ ਹੋ ਜਾਂਦਾ। ਗੁੰਡੋਏ ਨੇ ਖੱਡਾਂ, ਉਹ ਖੱਡਾਂ ਬਹੁਤ ਵੜਤੀਆਂ।
ਉਹ ਲਾਗਾ। ਹੂੰ
ਹਾਂ, ਫਿਰ ਹੁਣ ਸੀਮੈਂਟ ਪਾਈ ਆ ਗੰਨੇ 'ਚ ਲਿਆ ਕੇ ਨਾਲ ਨਾਲ, ਕੱਲ੍ਹ ਦਾ ਫਰਕ ਲੱਗਦਾ।
ਬਾਕੀ ਮੇਰੇ ਹਿਸਾਬ ਨਾਲ ਪ੍ਰਧਾਨ ਜੀ ਮੀਂਹ ਨੇ ਪਾਣੀ ਪੂਰੇ ਕਰਤੇ।
ਹਾਂ, ਮੀਂਹ ਦਾ ਹੀ ਫਰਕ ਆ।
ਮੀਂਹ ਨੇ ਮੀਂਹ ਨੇ ਲਾਇਆ ਵੀ ਲਾਗ ਪਾਸ ਵੀ ਜਿਹੜੇ ਖੇਤ ਆ ਉਹ ਵੀ ਭਰ ਕੇ ਮੀਂਹ ਪੈ ਗਿਆ, ਪਾਣੀ ਖੜ ਲਿਆ ਇੱਕ ਮਾੜਾ ਮਾੜਾ।
ਹਾਂ, ਆਪਣੇ ਮੀਂਹ ਵੀ ਆ, ਵੋਲਟੇਜ ਵੀ ਪੂਰੀ ਆ ਗਈ।
ਲਾਈਟ ਵੀ ਪੂਰੀ ਹੋ ਗਈ।
ਹੂੰ ਖੈਰ ਲਾਈਟ, ਹਾਂ ਖੈਰ ਲਾਈਟ ਨੂੰ ਐਵੇਂ ਅਸੀਂ ਕਹੀ ਜਾਈਏ ਗੌਰਮੈਂਟ ਨੂੰ, ਲਾਈਟ ਵਧੀਆ ਹੁੰਦੀ ਆ
ਲਾਈਟ ਵੀ ਮੈਂ ਕਹਿੰਦੀ ਗਿਆਰਾਂ ਨੂੰ ਅੱਧਾ ਘੰਟਾ ਲਾਉਂਦੀ ਹੋਣੀ ਹੁਣ ਲਾਈਟ ਪੂਰੀ। ਇਹ ਪ੍ਰਧਾਨ ਅੱਧੇ ਘੰਟੇ 'ਚ ਮਾਰਦੀ ਕਿਆਰਾ ਭਰ ਕੇ।
ਬਾਈ। ਲੇਜ਼ਰ ਦਾ ਬਹੁਤ ਫਾਇਦਾ ਇਹ ਤਾਂ, ਤਾਂ ਮੈਂ ਹਲੇ ਕਹਿਣੇ ਨੂੰ ਫਿਰਦਾ ਤਾ ਗੱਲ, ਲੇਜ਼ਰ ਵਾਲੀ ਗੱਲ ਛੱਡ ਦੇ ਤੂੰ।
ਹਾਂ ਹਾਂ
ਹਾਂ, ਆਹ ਦੋ ਹੀ ਕਿੱਲਿਆਂ ਨੂੰ ਦੋ ਘੰਟੇ ਪੂਰੇ ਲੱਗਦੇ ਨਹੀਂ।
ਹੂੰ ਅੱਛਾ, ਭਰ ਕੇ ਹੋ ਜਾਂਦੀ।
ਹਾਂ ਹਾਂ ਹਾਂ, ਲਾਈਟ ਹੈਗੀ।
ਲਾਈਟ ਹੈਗੀ। ਹੂੰ
ਇੱਕ ਹੋਰ ਆ ਬੱਟਾ ਤਾਂ ਪਾਤੀ, ਹੁਣ ਦੇਖ ਲੈ ਕੱਲੇ ਕੱਲੇ ਕਿਆਰੇ ਨੂੰ ਜਦ ਮਰਜ਼ੀ ਭਰ ਦੇ, ਅੱਧਾ ਅੱਧਾ ਘੰਟਾ ਲੱਗਦਾ ਸਾਰੇ।
ਹੂੰ ਪਹਿਲਾਂ ਅਸੀਂ ਕਹਿੰਦੇ ਰਹੇ ਵੀ ਆਹ ਜਿਹੜਾ ਦੋ ਕਿੱਲੇ ਵੀ ਇਹਨੂੰ ਵੱਟ ਪਾਉਣ ਦੀ ਲੋੜ ਨਹੀਂ, ਨਹੀਂ ਪਰ ਬੜੇ ਕਿਆਰੇ ਬਾਈ ਫਿਰ।
ਬਹੁਤ ਬੜੇ ਕਿਆਰੇ ਨਾਲੇ।
ਹਾਂ ਠੀਕ, ਹੁਣ ਵੀ ਪ੍ਰਧਾਨ ਜੀ ਬਹੁਤ ਬੜੇ ਕਿਆਰੇ ਆ, ਐਡੇ ਐਡੇ ਕਿਤੇ ਚਾਹੀਦੇ ਹੀ ਆ।
ਹਾਂ ਹਾਂ, ਹੁਣ ਪਾਣੀ ਖੜਾ ਤਾਂ ਹੈਗਾ ਭਰਿਆ ਵੇ ਹੈ।
ਨਹੀਂ ਹੁਣ ਦਿਨ ਮੈਂ ਹੀ ਲਾਈਟ ਪਤਾ ਨਾ
ਹਾਂ, ਬਸ ਰਾਤ ਨੂੰ ਨਹੀਂ ਚਲਾਉਂਦਾ ਹੁਣ।
ਇਹ ਦਿਨ ਮੈਂ ਚੱਲਦੀ। ਹੁਣ ਤਾਂ ਬਾਈ ਜਿੱਕਣਾ ਮੀਂਹ ਪਿਆ ਏ, ਲੋਕਾਂ ਨੇ ਪੰਜ ਪੰਜ ਸੱਤ ਸੱਤ ਕਿੱਲੇ ਇਕੱਠੇ ਕੱਦੂ ਕਰਤੇ, ਲਾਈਟ ਭੱਜੀ ਹੋ ਨਹੀਂ ਹੈਗੀ।
ਹਾਂ, ਦਿਨ ਚ। ਹਾਂ, ਲਾਈਟ ਭੱਜੀ ਨਹੀਂ ਹੈਗੀ ਭਾਈ।
ਹੂੰ ਕਿਉਂਕਿ ਫਿਰ ਮੀਂਹ ਵਾਲਾ ਪਾਣੀ ਵੀ ਸਾਰਾ ਲਾ ਗਿਆ, ਦੂਆ ਵੀ।
ਹਾਂ,
ਹੁਣ ਲੇਬਰ ਵੀ ਨਹੀਂ ਮਿਲਦੀ ਪ੍ਰਧਾਨ, ਕਿਉਂ ਕੱਦੂ ਬਹੁਤ ਹੋ ਗਿਆ।
ਬਹੁਤ ਕੱਦੂ ਹੋਇਆ ਪਿਆ,
ਵੀ ਆਏ ਆ ਦਸ ਕੁ ਦਿਨ ਤੱਕ, ਪੰਜ ਦਿਨ ਤੱਕ ਫੇਰ ਘਟ ਜਾਣਾ ਕੰਮ, ਘਟਦਾ ਹੀ ਜਾਂਦਾ।
ਘਟਦਾ ਹੀ ਜਾਂਦਾ ਹੁਣ ਦਿਨ ਪਰ ਦਿਨ।
ਮੰਡ ਤਾਂ ਮੇਰੇ ਹਿਸਾਬ ਨਾਲ ਤਕਰੀਬਨ ਨਿਬੜੇ ਗਿਆ।
ਆਪਣੇ ਮਾਂਡੇ 'ਚ ਤਾਂ ਪਹਿਲੀ ਤਰੀਕ ਦੀ ਜੀਰੀ ਲੱਗੀ ਵੀ ਲੋਕਾਂ ਦੀ।
ਹੂੰ ਹਰੇ ਮਰ ਗਈ ਹੋਣੀ ਹੈ ਆਪਣੇ ਤਾਂ।
ਹੂੰ
ਚੱਲ ਹਲੇ ਚੱਲਦਾ ਕੰਮ ਪ੍ਰਧਾਨ।
ਹਾਂ, ਆਪਣੇ
ਆਏ ਤਾਂ ਹੁਣ ਜਿਹਨੇ ਮੱਕੀਆਂ ਹਲੇ ਵੱਢਣੀਆਂ ਉਹ ਵੀ ਵਿਚਾਰੇ ਵੇਟ ਹੈ।
ਮੱਕੀ ਵਾਲੇ ਦਾ ਜੱਬ ਛਿੜਿਆ ਹੋਇਆ ਇੱਥੇ, ਮੱਕੀ ਵਾਲੇ ਦਾ ਮੀਂਹ ਕਰਕੇ ਹੋ ਗਿਆ।
ਹੈਂ ਮੀਂਹ ਕਰਕੇ ਰੁਕ ਗਿਆ ਮੱਕੀ ਦਾ ਬਾਈ। ਆਏ ਆ ਮੀਂਹ ਕਰਕੇ ਜੇ ਟਰਾਲਾ ਖੇਤ ਨਾਲ ਲੱਦ ਨਹੀਂ ਹੁੰਦਾ ਬਈ, ਇਹ ਬਾਹਰ ਲੱਦ ਰਹੇ ਨਹੀਂ ਹੈਗੇ, ਵਿੱਚ ਫਿਰ ਤਿੰਨ ਟਰੈਕਟਰ ਵੀ ਨਹੀਂ ਕੱਢਦੇ ਹੈਗੇ।
ਹਾਂ, ਵਿੱਚ ਨਹੀਂ ਨਿਕਲਣੀ ਹੈਗੀ ਹੁਣ ਕਾਕੇ।
ਹੂੰ ਜਿਹੜੇ ਪਹਿਲਾਂ ਗੇਰ ਗਏ ਗੇਰ ਗਏ, ਹੁਣ ਫਸ ਗਏ।
ਹੂੰ ਹਾਂ
ਹੁਣ ਮੀਂਹ ਦਾ ਇੰਨਾ ਪਤਾ ਪ੍ਰਧਾਨ ਜੀ, ਹੁਣ ਆਏ ਤਾਂ ਦੋ ਦਿਨ ਦੀ ਧੁੱਪ ਲੱਗ ਗਈ, ਤੀਏ ਦਿਨ ਮੀਂਹ ਪੈ ਗਿਆ, ਕੰਮ ਖਤਮ ਹੈ।
ਉਹ ਹਾਂ, ਇਹ ਤਾਂ ਹੁਣ ਜੱਸ ਨੇ ਮਸ਼ੀਨ ਤੇ ਵਢਾਤੀ, ਪਰ ਮਸ਼ੀਨ ਛੱਡਦੀ ਇਹਨੇ ਨਾ ਯਾਰ।
ਅਸੀਂ ਵੀ ਹੁਣ ਖੇਤ ਵਾਹ ਕੇ ਆਏ ਜੇ ਥੱਲੇ
ਹਾਂ, ਮੈਂ ਦੇਖਿਆ ਅੱਜ ਉੱਥੇ ਵੱਢਿਆ ਤੇ ਪਿੰਡ ਲੱਗ।
ਉਹ ਫਿਰ ਜੁੰਡੇ ਰਹਿੰਦੇ ਆ।
ਹਾਂ,
ਮੈਂ ਤਾਂ ਅਸੀਂ ਵੀ ਪ੍ਰਧਾਨ ਮਾਰ ਕੇ ਆਏ ਆ ਖੇਤ ਵਾਹ ਕੇ ਵੀ ਜੇ ਕੰਪਿਊਟਰ ਕਰਾ ਹੋਈ ਜਾਵੇ। ਹੁਣ ਜੇ ਉੱਚੇ ਨੀਵੇਂ ਜ਼ਿਆਦਾ ਏ,
ਹਮਨੇ ਕਰਾ ਦੇ ਬਾਈ, ਨਜ਼ਾਰੇ ਲੁੱਟੂੰਗਾ।
ਨਿਆਰੇ ਦਾ ਲੁੱਟੂਗਾ ਖੇਤੇ ਗਿੱਲਾ ਹੋ ਗਿਆ, ਕਿਸਮਤ ਮਾੜੀ।
ਹਾਂ ਜਾਣੀ ਜੀ।
ਜਦ ਕਰਾਉਣ ਲੱਗੇ ਉਦਣ ਹਾਲੇ ਸੋਚ ਰਿਹਾ ਦਵਾਂ ਚੱਲ ਸ਼ਾਮ ਨੂੰ ਕਰਾਉਂਗਾ ਜੱਗੇ ਨੂੰ, ਦੁਪਹਿਰ ਨੂੰ ਮੀਂਹ ਆ ਗਿਆ।
ਹੂੰ ਹਾਂ, ਅੱਛਾ ਜੀ।
ਜੱਗਾ ਗਿਆ ਪਤਾ ਭਲਿਆਣ, ਇਹ ਕਹਿੰਦਾ ਮੈਨੂੰ ਟਾਈਮ ਲੱਗ ਜਾਣਾ।
ਹੂੰ
ਮੈਂ ਕਿਹਾ ਚੱਲ ਕਿਤੇ ਨਹੀਂ, ਚੱਲ ਦੇਖਦੇ ਜੇ ਹੁਣ ਹੁਣ ਆਏ ਆ ਵੱਟ ਪਾ ਕੇ ਕਾਗਜ਼ ਲਾਤਾ, ਜੇ ਹੁਣ ਹੋ ਗਿਆ ਵਧੀਆ।
ਹੂੰ ਹੋਰ ਕਿਆ।
ਕਿ ਨਹੀਂ? ਕਾਗਜ਼ ਵਾਲਾ ਕੰਮ ਚੱਕਦਾ ਪ੍ਰਧਾਨ ਬਾਈ, ਕਾਗਜ਼ ਬਹੁਤ ਔਖਾ ਲੱਗਦਾ ਗਿੱਲੇ 'ਚ।
ਹਾਂ ਲੈ ਮਿੱਟੀ ਲੈਂਦੀ ਉਹ ਨਹੀਂ ਹੈਗੀ, ਆਲੂ ਵਾਲਾ ਕੰਮ ਹੁੰਦਾ ਜਿਹੜਾ ਆਲੂ ਚੱਕ।
ਸੁੱਕੇ 'ਚ ਦੋ ਘੰਟੇ ਬਾਈ, ਗਿੱਲੇ 'ਚ ਪੰਜ ਘੰਟੇ ਉਹਨੇ ਕੰਮ ਨੂੰ।
ਹਾਂ ਜਿਹੜਾ ਆਲੂ ਲੱਗ ਜਾਂਦਾ ਨਾ ਕਰਦੇ ਕੇ ਲੈ ਚੱਕ ਕੇ ਝਾੜਦੇ, ਉਹ ਕੰਮ ਹੋ ਜਾਂਦਾ।
ਪੰਜ ਘੰਟੇ ਤਿੰਨ ਜਾਣੇ ਦੇ ਲੱਗੇ ਇੱਕ ਵੱਟ ਪਰ।
ਹੂੰ
ਆਏ ਆ ਖਾਸੀ ਬੜੀ ਵੱਟ ਤੀ ਵੀ ਆਏ ਪ੍ਰਧਾਨ ਵੀ ਤਿੰਨ ਚਾਰ ਵਾਰ ਮਿੱਟੀ ਪੱਟਣੀ ਪੈਂਦੀ, ਉਹ ਕਹੀ ਦੇ ਨਾਲੇ ਲੱਗੀ ਜਾਂਦੀ ਹੈ।
ਹਾਂ ਹਾਂ ਫਿਰ ਤੁਸੀਂ ਗੰਨੇ ਵਾਲਾ ਹਲ ਲੈ ਜਾਣ ਤੇ ਯਾਰ
ਨਹੀਂ ਗਿੱਲਾ ਜ਼ਿਆਦਾ ਤਾਂ ਫਿਰ ਉਹ ਸਾਡਾ ਪਰ ਵੀ ਟਾਇਰਾਂ ਲੀਆਂ ਜੀਆਂ ਪਾ ਲੈਣੇ ਤੇ ਹੋਰ ਕੋਈ ਬਣ ਜਾਣਾ।
ਲੈ ਜੇ ਤਾਂ ਕਰਾਉਣਾ ਹੀ ਤੇ ਯਾਰ, ਸੋਗਾ ਮਾਰ ਦਿੰਦੇ ਬਾਅਦ ਚ।
ਹੂੰ ਨਾ ਨਾ ਪਿੰਡ ਲੇਜਰ ਹੋਇਆ ਪਤਾ ਉਹਨੂੰ।
ਹਾਂ ਹੁਣ ਮੈਂ ਇੱਕ ਥੈਲਾ ਰੱਖ ਲਿਆ ਇੱਕ ਪਾਸੇ।
ਫੇ ਹੋਰ ਹੈ ਜਿਹੜੀ ਲਾਗ ਮਿੱਟੀ ਪਾਈ ਹੈ, ਫੇ ਐ ਪੈਰਾਂ ਕੇ ਧੋ ਵੀ ਦਿੱਤੀ ਦੁਬਾਰਾ ਫਿਰ।
ਹੁਣ ਮੈਂ ਜਿੱਦਣ ਮਾਰਿਆ ਨਾਲ ਨਾਲ ਪੰਮੇ ਵਾਲੇ ਹਲ ਪਾ ਲਿਆ ਮੈਂ ਗੰਨੇ ਵਾਲੇ, ਇੱਕ ਥੈਲਾ ਵੀ ਰੱਖ ਲਿਆ, ਇੱਕ ਭਈਆ ਬਿਠਾ ਲਿਆ ਇੱਕ ਪਾਸੇ, ਇੱਕ ਪਾਸੇ ਤੇ ਮੈਂ ਕੱਸਤਾ।
ਹੂੰ ਗੰਨੇ ਵਾਲੇ। ਹਾਂ
ਮੈਂ ਕਹਿੰਦਾ ਗੱਲੇ ਛੱਡਦੇ ਦੋ ਘੰਟੇ ਲੱਗੇ, ਚਾਰ ਘੰਟੇ ਲੱਗੇ। ਹਾਂ ਹਾਂ ਫਿਰ ਕਹੀ ਫੇਰਨੀ ਪੈਂਦੀ ਹੈ ਜਾਣੀ ਜਿਹੜਾ ਵਿੱਚ ਡਲਾ ਗਿਰ ਜਾਂਦਾ ਜਾਣੀ ਵਿੱਚ।
ਹੂੰ ਟਾਈਮ ਤਾਂ ਲੱਗਦਾ ਪ੍ਰਧਾਨ। ਹੂੰ ਕਹੀ ਤਾਂ ਫੇਰ ਨਹੀਂ ਪੈਂਦੀ ਹੈ। ਹੂੰ ਗਿੱਲੇ 'ਚ ਪ੍ਰਧਾਨ ਫਲ ਵੀ ਨਹੀਂ ਚੱਲਦਾ ਹੈਗਾ, ਤੈਨੂੰ ਗਿੱਲਾ ਮੂਹਰੇ ਇਕੱਠਾ ਹੋ ਜਾਂਦਾ ਹੈਗਾ।
ਹੂੰ ਹਾਂ ਇਹਨਾਂ ਹਾਂ ਇਹਨਾਂ ਦਾ ਫਰਕ ਪੈਂਦਾ ਇਹਨੇ
ਸੁੱਕੇ ਦਾ ਕੰਮ ਹਰੇਕ। ਹੂੰ ਬਈ ਰੇਹ ਵਾਲਾ ਚਲ ਸਾਡੇ ਤਾਂ ਛੋਟੀ ਜੀਰੀ ਆ, ਜਿੱਦਾਂ ਥੋੜਾ ਕੰਮ ਹੈ, ਜਿਹੜੇ ਬੜੇ ਫਾਰਮ ਉਹ ਤਾਂ ਟਰੈਕਟਰ ਮਗਰ ਪਾ ਕੇ ਮਸ਼ੀਨ ਜੀ
ਨਹੀਂ ਵਿੱਚ ਤਾਂ ਨਹੀਂ ਫਿਰਦੀ ਹੈਗੀ ਉਹ।
ਵਿੱਚ ਵੀ ਲੈ ਉਹ ਨਹੀਂ ਡੱਕੇ ਡੁੱਕੇ ਦੇਖਦੇ, ਉਹ ਟਾਇਰ ਇਹਨੇ ਨੇ ਗਏ
ਨਹੀਂ ਨਹੀਂ ਇਹ ਮਾਮਲੇ ਉਹ ਹਮਨੇ ਟੁੱਟਦਾ ਤਾਂ ਹੈਗਾ ਹੀ ਯਾਰ।
ਟੁੱਟੀ ਜਾਵੇ। ਉਹ ਕਹਿੰਦੇ ਇੱਕ ਵਾਲੀਆਂ ਪੈਣੀਆਂ ਪਾ ਹਿੱਲੀਆਂ 'ਚ ਵੜ ਜਾਣਾ ਹਰੇਕ ਵਾਰ।
ਹੂੰ ਹੂੰ
ਹੁਣ ਜੇ ਯਾਰ ਪ੍ਰਧਾਨ ਤੀਹ ਕਿੱਲਿਆਂ 'ਚ ਰੇਹ ਪਾਉਣਾ, ਅਗਲਾ ਕਹਿੰਦਾ ਅੱਧਾ ਕਿੱਲਾ ਮਰੇ ਹੀ ਸਹੀ, ਕੋਈ ਗੱਲ ਨਹੀਂ, ਤੀਹ 'ਚ ਪਾਉਣਾ ਕਿਹੜਾ ਸੌਖਾ ਹੈ।
ਹੂੰ ਹਾਂ ਹਾਂ
ਕਿੱਥੇ ਉਹਨੇ ਦਿਹਾੜੀ 'ਚ ਸਾਰੇ 'ਚ ਬਾਲਣਾ, ਕਿੱਥੇ ਤੈਨੂੰ ਪੰਜ ਸੱਤ ਦਿਨ ਲੱਗ ਜਾਣੇ।
ਹੋਰ ਕਿਆ, ਦਾ ਦੋ ਕਿੱਲਿਆਂ ਦੀ ਬੱਸ ਹੋ ਗਈ ਦੇਖ ਲੈ।
ਹੂੰ ਉੱਪਰੇ ਬੱਟ ਬਹੁਤ ਅੱਜ ਪ੍ਰਧਾਨ।
ਹੂੰ ਹਮਨੇ ਹੁਣ ਹੋ ਗਿਆ ਬਟ ਪਹਿਲਾਂ ਹਵਾ ਚੱਲਦੀ ਸੀ।
ਮੀਂਹ ਪਤਾ ਲੰਬੀਆਂ ਨੂੰ ਪਿਆ ਫਰਕ ਮੀਂਹ ਗੱਲ ਪੱਕੂ ਮਾੜੇ ਮੋਟੀਆਂ ਕਿ ਨਹੀਂ।
ਹਾਂ ਅੰਬੀਆਂ ਪਤਾ ਹੀ ਨਹੀਂ ਲੱਗਦਾ ਕੌਣ ਆ ਦੇ ਲੈ ਕੇ ਕਹਿੰਦਾ ਡੰਡਾ ਚੱਲਿਆ ਵਾ ਅੱਜ।
ਹੂੰ ਨਾਲੇ ਉਹ ਪਰਦੇ 'ਚ ਮੋਟਰ ਹੈ।
ਹੈਂ ਹਾਂ ਜੇ ਮੈਨੂੰ ਦੱਸਦਾ ਬੰਦਾ ਮੈਂ ਤੋੜ ਕੇ ਦੇ ਦੇਣੀ ਹੈਗੀ ਆ, ਦੇਖਤਾ ਬੱਲੇ ਬੱਲੇ।
ਹੂੰ ਪਤਾ ਨਹੀਂ ਮਾਲ ਇਹਨਾਂ ਲੈ ਕੇ ਕਾਹਦੇ ਪਏ ਆ, ਮੋਟਰਸਾਈਕਲ ਬਟੋ ਹੋ ਗਿਆ
ਮੈਂ ਕਹਿੰਦਾ ਉਹਨੇ ਮੈਂ ਅੱਜ ਮੈਂ ਮੋਟਰਸਾਈਕਲ ਤੇ ਰੋਪੜ ਤੇ ਲੱਦ ਕੇ ਲਿਆਇਆ ਤਾਂ।
ਇੰਨਾ ਮਾਲ ਕਿੱਕਣਾ ਬੰਨ ਲਿਆ।
ਹਾਂ ਨਹੀਂ ਆਹੀ ਤਾਂ ਸਲਫਰ ਆ ਜੈਕ ਜੋਕ ਦੀ ਸੱਠ ਕਿਲੋ ਸਮਾਨ।
ਹਾਂ ਥੈਲਿਆਂ 'ਚ ਪਾਈ ਵੀ ਦੀ।
ਹਾਂ ਥੈਲੇ 'ਚ ਪਾ ਲਿਆਂਦੀ ਮੈਂ ਦੋ ਚੌਥੇ ਤੇ ਫੀਡ ਵਾਲੇ 'ਚ ਲਟਕਾ ਕੇ ਖੇਤ ਤਾਰੇ ਲਿਆ ਕੇ।
ਹੂੰ ਹੂੰ ਚੱਲ ਆਏ ਹੈ, ਹਲੇ ਤੇਰੀ ਪਈ ਦਾ ਬਚਾਓ ਹੈ, ਜਿੱਦਣ ਚਿਕੜੀ ਹੋ ਗਈ ਫੇਰ ਨਹੀਂ ਆਉਣਾ।
ਹਾਂ ਫੇਰ ਇਹਨੇ ਕੰਮ ਨਿਬੇੜ ਦੇਣਾ ਆਪਾਂ ਨੇ ਲੈ ਕੇ ਮਹਾਰਾਜ ਦਾ ਨਾਮ ਨਾ।
ਉਹਨੇ ਨਿਬੜ ਜਾਣਾ ਬਾਈ। ਐਤਕੀ ਬਹੁਤ ਅੱਗੇ ਤੇ ਧਾਨ ਲੱਗੇ ਆ, ਨਹੀਂ ਅੱਗੇ ਪੰਦਰਾਂ ਵੀਹ ਨੂੰ ਚੱਲੇ ਕਰਦਾ ਤਾ ਕੰਮ, ਹੁਣ ਤਾਂ ਸਮਝ ਲਓ ਸੱਠ ਪਰਸੈਂਟ ਲੱਗ ਲਿਆ ਕਿ ਨਹੀਂ ਬਾਈ?
ਹਾਂ ਲੱਗ ਲਿਆ ਮਨੇ ਲੱਗ ਲਿਆ ਭਾਈ, ਹੁਣ ਤਾਂ ਮੇਰਾ ਦੀ ਪੰਜ ਦਸ ਦਿਨ ਚ ਖਤਮ ਹੋ ਜਾਣੇ।
ਲੱਗ ਲਿਆ, ਖਤਮ ਖਤਮ ਬਾਈ।
ਹੋਰ ਕਿਆ
ਇਹ ਵੀ ਕਹਿੰਦੇ ਹੁਣੇ ਬੜੀ ਛੇਤੀ ਸੀਜ਼ਨ ਗਿਆ ਐਤਕੀ।
ਹੋਰ ਕਿਆ। ਹੂੰ
ਚੱਲ ਆਏ ਆ ਪ੍ਰਧਾਨ ਗਾਹਾਂ ਮੀਂਹ ਮੂੰਹ ਚ ਬੱਟਾ ਨਹੀਂ ਖੜੂਗੀ, ਪੱਕੀਆਂ ਹੋ ਜਾਣੀਆਂ।
ਹਾਂ ਹੁਣ ਅਮਨੇ ਮੈਨੂੰ ਡਰ ਡਰ ਲੱਗਦਾ ਤਾਂ ਵੀ ਕਿੱਥੇ ਤੁਰ ਕੇ ਜਾਇਆ ਕਰੂੰਗਾ, ਖਲ ਪੱਕੀ ਹੋ ਗਈ ਆ।
ਪੱਕੀ ਹੋ ਗਈ ਜਾਂ ਤੁਰੀ ਹੋ ਜਾਣਾ, ਜਾਂ ਬਰਸਾਤ ਮਾ ਤੁਰਦੇ ਹੋ ਫਿਰ ਦਬੀ ਜਾਂਦੀ ਹੈ, ਹੁਣ ਪਹਿਲਾਂ ਹੀ ਪੱਕੀ ਹੋ ਲਈ।
ਹਾਂ ਹਾਂ ਮੈਂ ਕਹਿੰਦਾ ਹੁਣ ਇਹੋ ਜਿਹੀ ਪੱਕੀ ਤੂੰ ਨਜ਼ਾਰਾ ਆ ਕੇ ਗੱਲੇ ਛੱਡ ਦੇ ਪਹਿਲਾਂ।
ਹੂੰ ਪੂਰੀ ਦੇ ਵੀ ਭਾਈ ਲੱਗੇ ਵੇ ਲਾਉਣ, ਪੂਰੀ ਨੂੰ ਵੀ ਲੇਬਰ ਮਿਲ ਗਈ,
ਹਾਂ ਪੂਰੀ ਤੇ ਮੈਂ ਜਾ ਕੇ ਆਇਆ।
ਮਿਲ ਗਈ ਲੇਬਰ ਉਹਨੂੰ ਵੀ।
ਚੱਲ ਉਹਦਾ ਵੀ ਕੰਮ ਨਿਬੜ ਜੂਗਾ ਯਾਰ।
ਨਾ ਨਾ ਵਧੀਆ ਵਧੀਆ।
ਉਹ ਕਹਿੰਦਾ ਪਿੰਡ ਪਿੰਡ ਵਾਲੇ ਲਾ ਲੈਣੇ ਪ੍ਰਧਾਨ, ਜਿਹੜੇ ਉੱਧਰ ਹੈ ਉੱਥੇ ਬਾਸਮਤੀ ਹੈ ਉਹ ਵੀ।
ਹੂੰ ਮਨਸੂਏ ਮਨਸੂਏ।
ਹਾਂ ਉਹ ਵੀ ਲਾ ਲੈਣੇ ਨੇ ਥੋੜੇ ਦਿਨ ਤੱਕ।
ਹੂੰ ਹੂੰ ਬਾਸਮਤੀ ਕਿਹੜੀ ਲਾਉਣੀ? ਪੰਦਰਾਂ ਸੌ ਨੌ।
ਪੰਦਰਾਂ ਸੌ ਨੌ ਮੈਂ ਲਾ ਲਈ।
ਚੱਲ ਫਿਰ ਵੀ ਠੀਕ ਆ।
ਇੱਕ ਦੂਈ ਬਾਸਮਤੀ ਹੈ ਬਾਈ, ਉਹਦੇ ਬੂਟੇ ਬਹੁਤ ਉੱਚੇ ਨੀਵੇਂ ਜਿਹੇ ਹੋ ਜਾਂਦੇ, ਉਹ ਨਹੀਂ ਕਾਮਯਾਬ, ਉਹ ਨਹੀਂ ਲੋਟ ਹੈਗਾ।
ਹਾਂ, ਝੰਡਾ ਰੋਕ ਲੱਗ ਜਾਂਦਾ ਉਹਨੂੰ। ਹਾਂ।
ਚੱਲ ਆਏ ਆ ਭੂਰੀ ਨੇ ਉਰੇ ਸਾਢੇ ਤਿੰਨ ਕੁ ਕਿੱਲੇ ਲਾਉਣੇ, ਚਾਰ ਕਿੱਲੇ ਜਿੰਨੇ ਹੈਗੇ, ਸਾਢੇ ਤਿੰਨ ਪਤਾ ਨਹੀਂ ਲਾ ਰਹੇ ਨੇ ਬਾਈ।
ਹੂੰ
ਇਹ ਪੰਜ ਛੇ ਆ ਕਹਿੰਦਾ ਰੀਝ ਕੇ ਲਾਉਂਦੇ ਹੌਲੀ ਹੌਲੀ, ਕਾਹਲੀ ਕੋਈ ਨਹੀਂ ਹੈਗੀ।
ਹੂੰ
ਦੂਆ ਦਿਨ ਅੱਜ ਦੋ ਕਿੱਲੇ ਚੱਕਤੇ ਹੋਣੇ ਆ।
ਆਹੋ ਮੈਂ ਦੇਖਿਆ, ਮੈਂ ਗੌਰ ਨਹੀਂ ਕਰੀ ਪੂਰੀ ਆ,
ਜ਼ਿਆਦਾ ਚ ਪ੍ਰਧਾਨ ਨੁਕਸਾਨ ਵੀ ਹੈ ਵੀ ਕੰਮ ਵੀ ਨਿਬੜਦਾ, ਪਰ ਗਾਹ ਜਿਹਾ ਪਾ ਜਾਂਦੇ ਆ।
ਪਤਾ ਨਹੀਂ ਲੱਗਦਾ ਕਿਹਨੂੰ ਕਹੋਗੇ, ਜਿਹਨੂੰ ਦਾ ਖੇਤ ਵੜਨਾ ਲਾ ਕੇ ਲੰਘ ਜਾਂਦੇ ਆ।
ਹੂੰ <laughs> ਬੜੇ ਗਰੁੱਪ ਵੀ ਹੈਗੇ ਪੰਦਰਾਂ ਪੰਦਰਾਂ।
ਉਹ ਅਠਾਰਾਂ, ਹਾਂ, ਉਹ ਅਠਾਰਾਂ ਭਈਏ ਤੇ ਦੁਪਹਿਰੇ ਸਾਢੇ ਚਾਰ ਕਿੱਲੇ ਲਾ ਕੇ ਲੰਘ ਗਏ, ਪਤਾ ਵੀ ਨਹੀਂ ਲੱਗਿਆ ਹੈਗਾ, ਦੇਖ ਲਾ।
ਹਾਂ ਹੁੰਦਾ ਫੇਰ ਉਹੀ ਤਾਂ ਗੱਲ ਹੈ।
ਹਾਂ, ਪਰ ਐਂ ਵੀ ਕੱਦੂ ਵੀ ਹੋ ਜਾਂਦਾ ਨਾ ਗੱਲ।
ਹੈਂ ਕਾਹਤੇ
ਚਿਗੜੀ ਵੱਢੀ ਵੀ ਤੇ ਉਹਨਾਂ ਨੇ ਉਦਣ, ਜਿਹੜਾ ਨਿਆਣੇ ਕਰ ਦਿੰਦੇ ਆ ਨਾ।
ਲੋ ਜੀ ਬਾਈ, ਗਰਮੀ ਦਾ ਕਹਿਰ ਦੇਖ ਲੋ ਲੈ, ਗਰਮੀ ਬਹੁਤ ਹੈ।
ਉਹਨੇ ਗਰਮੀ ਬਹੁਤ ਆ ਬਾਈ। ਹਾਂ,
ਇਹ ਤਾਂ ਮਾੜੇ ਮੋਟੇ ਬਾਈ ਜਿਹੜੇ ਆ ਰੋਪੜ ਗ੍ਰਿਡ 'ਚ ਟਰਾਂਸਫਾਰਮ ਆ ਵੀ ਮੀਂਹ ਪੈ ਗਿਆ ਠੰਡੇ ਹੋ ਗਏ, ਨਹੀਂ ਤਾਂ ਫਟ ਫੁੱਟ ਜਾਣੇ ਤੇ ਉਹ ਜਿਹੜੇ ਹਿਸਾਬ ਦਾ ਗਰਮੀ ਸੀ ਫਟੇ ਗਏ ਆ।
ਫਟ ਜਾਣੇ ਦੇ। ਇੱਕ ਦਿਨ ਆਈ ਉਹਨੇ ਵੀਰਾ ਫਟੇ ਗਿਆ। ਹੂੰ
ਉਹ ਵੀ ਰਾਤ ਨੂੰ ਏਸੀ ਦਿਰਮਾ ਵੀ ਏਸੀ ਲਾ ਰੱਖਦੇ ਹੁਣ ਲੋਕ, ਉਹ ਚੀਜ਼ ਦੇ ਫਰਕ ਹੈ ਹੁਣ ਪਤਾ ਨਾ ਉਹਨਾਂ ਪਰ ਵੀ ਤਾਂ ਲੋੜ ਪੈਂਦੀ ਆ ਪਤਾ, ਮਸ਼ੀਨਰੀ ਉਹ ਗਰਮ ਹੁੰਦੀ।
ਹਾਂ ਹਾਂ ਹਾਂ, ਉਹਨੇ ਹੁਮਸ ਜੀ ਹੋ ਗਈ ਹੈ ਨਾ।
ਹੂੰ ਬਹੁਤ ਹੋ ਗਈ।
ਹਾਂ,
ਚਲੋ ਕੁਛ ਨਹੀਂ ਪਤਾ ਬਾਈ ਕਿ ਆਪ ਤਾਂ ਰੱਬ ਰਾਤ ਨੂੰ ਖੜਬੜ ਹੋਏ ਜਾਵੇ, ਇਹ ਤਾਂ ਸਵੇਰੇ ਉੱਠ ਕੇ ਪਤਾ ਲੱਗਣਾ ਹੈ ਵੀ ਮੀਂਹ ਪੈ ਲਿਆ ਕੱਲ ਨੂੰ।
ਕੱਲ ਨੂੰ ਕੱਲ ਨੂੰ ਦੱਸਿਆ ਹੋਇਆ। ਹੂੰ
ਚਲੋ ਜੱਗੇ ਨੂੰ ਕਰ ਦਵਾਂ ਫੋਨ ਵੀ ਰਾਤੇ ਰਾਤ ਕਰਾ ਮਾਰਦੇ।
ਮਰਾਲਾ ਇੱਕ ਘੰਟੇ ਦਾ ਕੰਮ ਆ।
ਗਿੱਲੇ 'ਚ ਨਹੀਂ ਨਾ ਪ੍ਰਧਾਨ ਸਵਾਰ ਕੇ ਫਿਰ ਵੱਜਦਾ।
ਹੁਣ ਗਿੱਲਾ
ਹਾਂ ਗਿੱਲਾ ਬਾਹ ਕੇ ਆਇਆ, ਗਿੱਲੇ 'ਚ ਆਏ ਆ ਵੀ ਕੈੜਾ ਹੁੰਦਾ ਫਿਰ ਤੋ ਹੋਈ ਜਾਂਦਾ। ਜਿੱਥੇ ਨੂੰ ਇੱਕ ਵਾਰ ਟਰੈਕਟਰ ਲੰਘ ਗਿਆ ਟਾਇਰ।
ਤੂੰ ਤੂੰ ਰੂਟਾਵੇਟਰ ਗੱਲ ਕਰਦੇ ਯਾਰ, ਲੇਜ਼ਰ ਵੱਜ ਜਾਣਾ ਤੇਰਾ।
ਨਹੀਂ ਕੱਲ ਦਾ ਦਿਨ ਹੈਗਾ, ਸਾਡੇ ਵਜੇ ਹੋ ਗਿਆ ਹੋ ਗਿਆ, ਨਹੀਂ ਫਿਰ ਰੂਟਾਵੀਟਰ ਗੱਲ ਕਰ ਦੇਣਾ ਨਹੀਂ।
ਠੀਕ ਆ,
ਐਂ ਤਾਂ ਜੇ ਦੂਰਾ ਪ੍ਰਧਾਨ ਰੂਟਾਵੀਟਰ ਵੱਜ ਜਵੇ ਲੇਲੀ ਆਸੇ ਪਾਸੇ ਚਲੀ ਜਾਂਦੀ ਹੈ।
ਪਾਣੀ ਲਾ ਕੇ ਇੱਕੋ ਵਾਰੀ ਮਾਰਦੇ ਆ ਤੇ ਇਹ।
ਹਾਂ ਇਹ ਮੈਂ ਲੇਲੀ ਉਹ ਕਰਦੇ ਨਹੀਂ ਪੱਧਰ।
ਹਾਂ ਹਾਂ, ਮੈਂ ਇੱਕ ਵਾਰੀ ਦੇਖਿਆ ਇੱਥੇ ਜੱਗੇ ਦੇ ਬਾਪੂ ਤੇ ਮਰਾਇਆ ਤਾ ਸੀ ਥੱਲੇ ਇੱਥੇ ਚਾਰ ਵਿੱਘੇ ਚ, ਕਹਿੰਦਾ ਪੂਰਾ ਭਰ ਦੋ ਇਹਨੂੰ।
ਹਾਂ ਹਾਂ ਹਾਂ
ਪੂਰਾ ਭਰਤਾ ਉਹਨੇ, ਇੰਨਾ ਪੂਰਾ ਵੀ ਨਹੀਂ ਹੈਗਾ ਦਿਖਣ ਲੱਗੇ ਤੇ ਫਾਟਾ, ਬਸ ਸਾਰਾ ਪੱਧਰ ਹੋ ਗਿਆ, ਲੈ ਲਈ ਨਹੀਂ ਕਰਤਾ।
ਹਾਂ ਲੇਲੀ ਨਹੀਂ ਕਰਤਾ। ਆਹੋ ਸਾਡੇ ਖੂੰਜੇ ਜ਼ਿਆਦਾ ਯਾਰ।
ਹਾਂ, ਉਹਨੇ ਸਪੀਡ ਕਰ ਮਾਰਤਾ ਥੋੜਾ ਜਿਹਾ,
ਚਲੋ ਚੱਲ ਪ੍ਰਧਾਨ ਖਿੱਚ ਦੇ ਫਿਰ ਪਾ ਦੇ ਹੁਣ ਬਾਈ।
ਮੁੜ ਕੇ ਉਹਨੇ ਦੇਤਾ ਤੂੰ ਕਰਤਾ ਥੈਲੀ ਥੈਲਾ ਖਾਲੀ
ਆ ਆ ਜ਼ਿਆਦਾ ਵਧੀਆ ਲੱਗੇ ਵੇ ਬਾਈ, ਆ ਕਿਆਰਾ ਜ਼ਿਆਦਾ ਵਧੀਆ ਲੱਗਦਾ।
ਹੈ
ਪਤਾ ਨਹੀਂ ਇੱਧਰ ਨੂੰ ਸੂਰਜ ਦਾ ਦੂਜੀ ਸਾਈਡ ਨੂੰ ਦਿਖਦਾ ਹੈ।
ਉਹਦੇ ਕਰਕੇ ਵੀ ਹਮਨੇ।
ਹੂੰ ਇਹ ਬਾਈ ਫਿਰ ਦੂਰਾ ਲੈ ਕੇ ਜਾਂਦਾ ਕਿ ਇੱਕ ਚ
ਨਹੀਂ ਨਹੀਂ, ਇੱਕੋ ਫਾਟ ਲੈ ਕੇ ਜਾਣੀ ਬਸ।
ਬਸ ਦੋ ਦੋਹਾਂ ਸਾਈਡ ਨੂੰ, ਇੱਧਰ ਵੀ ਉੱਧਰ ਵੀ ਮਾਰੀ ਜਾਣਾ।
ਨਹੀਂ ਨਹੀਂ ਨਹੀਂ, ਇੱਕੇ ਫਾਟ ਉਹ 'ਚ ਤੱਗੀ ਪੈ ਜਾਂਦੀ ਹੈ।
ਹਾਂ ਇੱਕੇ ਫਾਂਡ ਉਹ ਜੀ ਤੱਗੀ ਪੈਂਦੀ ਹੈ।
ਹਾਂ, ਹੁਣ ਰੇ ਐ ਪਾਇਆ, ਦੂਜੀ ਵਾਰੀ ਐ ਪਾਉਣਾ ਰੇ।
ਹੂੰ ਲੰਬੇ ਲੋਟ।
ਹਾਂ, ਲੰਬੇ ਲੋਟ ਪਾਉਣਾ।
ਠੀਕ ਆ। ਆਓ ਮਾਂ ਕਈ ਬੰਦੇ
ਨਹੀਂ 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 ਨਹੀਂ, ਉਹ 'ਚ ਹਮਨੇ ਛੋਟੇ ਬੜੇ ਹੋ ਜਾਂਦੇ ਧਾਨ।
ਹੂੰ ਹੁਣ ਹੌਲੀ ਪਾਉਣਾ ਬੇਸ਼ੱਕ ਟਾਈਮ ਲੱਗ ਜਵੇਗੇ।
ਹਾਂ ਹਾਂ, ਮੈਂ ਰਹਿ ਨਹੀਂ ਕਦੇ ਪਵਾਇਆ ਕਿਸੇ ਦੇ।
ਅੱਛਾ ਪ੍ਰਧਾਨ ਆ ਲਫਾਫੇ ਬਹਿਣਾ ਤੇ ਵੀ ਠੀਕ ਹੈ, ਹਾਂ ਜਿੱਕਣਾ ਹਾਂ ਜਿੱਕਣਾ ਬਾਈ ਹੂੰ ਹੂੰ ਜਿੱਕਣਾ ਬੈਣਾ ਬੂਣਾ ਬਾਈ ਉਹਨਾਂ ਕਰਕੇ ਵੀ ਕੁਛ ਆ ਪ੍ਰਧਾਨ ਨੇ ਡੰਡੇ ਗੱਡੇ ਵੀ ਆ ਵੀ ਕੁੱਤੇ ਨਾ ਵੜੇ। ਆਹ ਦੇਖੋ ਤਿੱਖੇ ਡੰਡੇ ਮੂਹਰੇ ਲਾਏ ਪਏ, ਫਿਰ ਕੁੱਤਾ ਡੰਡੇ ਤੇ ਬੈਕ ਮੁੜ ਜਾਂਦਾ, ਵਿੱਚ ਨਹੀਂ ਵੜਦਾ ਹੈਗਾ। ਉਹ ਫਰੰਟ ਤੇ ਹੀ ਲਾਏ ਪਏ ਬਾਈ। ਉਹ ਮੋਟਰਸਾਈਕਲ ਕੋਲ ਝੰਗਾ ਰੱਖੀਆਂ ਪਈਆਂ ਉਹਦੇ ਗਾਹਾਂ ਲਾਏ ਪਏ ਆ। ਵਿਚਾਲੇ ਨੂੰ ਖਾਲ ਪਾਤੀ, ਇੱਧਰ ਵੀ ਪਾਣੀ ਲੱਗੀ ਜਾਂਦਾ, ਇੱਧਰ ਵੀ ਲੱਗੀ ਜਾਂਦਾ।
ਉਰੇ ਇਹ ਹੁਣ ਨੀਲ ਗਊਆਂ ਤੇ ਫਰਕ ਰਹਿੰਦਾ ਕੁਛ, ਉੱਥੇ ਗੰਨੇ ਜਾ ਕੇ ਖੜ ਜਾਂਦੀਆਂ, ਉਹ ਤੋਤਿਆਂ ਦਾ ਵੀ ਫਰਕ ਆ।
ਹਾਂ ਤੋਤੇ ਨੀਲ ਗਊਆਂ ਬਾਈ ਸਾਰਿਆਂ ਦਾ ਪੱਕਾ ਇਲਾਜ ਆ।
ਸੜਕਾਂ ਬਹੁਤ ਆ।
ਬੱਲੇ ਬੱਲੇ ਪ੍ਰਧਾਨ, ਉਹ ਸੁਣਿਆ ਹੋਣਾ ਤੀਏ ਪਿੰਡ ਆਹ ਦਾ।
ਹੋਰ ਕੀ,
ਹੁਣ ਨੀਲ ਗਊਆਂ ਨਹੀਂ ਆਉਂਗੇ, ਉਹਨਾਂ ਨੂੰ ਐ ਵੀ ਫੈਰ ਹੋ ਲਿਆ ਇੱਧਰ, ਸਭ ਘੋੜ ਗਏ ਆ।
ਤੋਤੇ ਕੁੱਤੇ ਸਭ ਉੱਡ ਕੇ ਦੇਖ ਲੈ। ਹਾਂ ਹਾਂ,
ਪ੍ਰਧਾਨ ਲਿਆ ਕੇ ਰੱਖਿਆ ਵਸਲਾ। ਠੀਕ ਆ ਠੀਕ ਆ।
ਜੇ ਨੀਲ ਗਊਆਂ ਆਉਂਦੀਆਂ ਚਲਾ ਦੇ, ਡਰਦੀਆਂ ਤਾਂ ਹੈ ਨਹੀਂ, ਪਰ ਦੋ ਕੁ ਕਿੱਲੇ ਦੂਰ ਖੜ ਜਾਂਦੀਆਂ ਜਾ ਕੇ, ਤਿੰਨ ਕਿੱਲੇ।
ਹੂੰ ਹੂੰ ਇਹ ਤਾਂ ਹੈ।
ਹਾਂ, ਹੁਣ ਜਿਹਦੇ ਤਾਂ ਲੱਗਣ ਲੱਗੇ ਥੋੜਾ ਫਰਕ ਹੈ ਨੀਲ ਗਊਆਂ ਦਾ।
ਨਹੀਂ ਹੁਣ ਆਉਣਾ ਨਹੀਂ ਇੰਨੇ ਕਿਲੇ।
ਹਾਂ, ਇਹ ਤਾਂ ਮੁਸ਼ਕਲ ਰਹਿੰਦਾ ਆ ਤਾਂ ਉਹਨਾਂ ਨੇ ਹੁਣੀ ਜਾਣਾ ਦੋ ਘੰਟੇ ਨੂੰ। ਹਾਂ
ਨਹੀਂ ਆਵਾਜ਼ ਬਹੁਤ ਸੀ ਪਤਾ ਨਾ ਫੈਰ ਤੇ ਵੱਜਦੀ।
ਲੈ ਹੋਰ ਕਿਆ। ਤੇ
ਹਾਂ ਜੀ
ਇੱਕ ਹੋਰ ਆਮਨੇ ਉਰੇ ਪਤਾ ਨਹੀਂ ਲੱਗਦਾ ਜੇ ਅੱਠ ਵੱਜ ਜਾਣ, ਕੁਛ ਵੀ ਵੱਜ ਜਾਣ।
ਹਾਂ ਜੀ
ਦੋ ਰੇਡੀਓ ਲੱਗ ਗਏ ਸਭ ਤੋਂ।
ਹਾਂ ਬਾਈ ਮਿੱਠੀ ਮਿੱਠੀ ਆਵਾਜ਼ ਆਉਂਦੀ ਹੈ।
ਠੀਕ ਆ, ਹਲੇ ਬਾਹਰ ਮੰਡ ਚ ਲੱਗਣਾ ਇੱਥੇ ਰੇਡੀਓ ਦੇਖ ਲੈ, ਪਾਠ ਹੁੰਦਾ ਵਧੀਆ ਲੱਗਦਾ।
ਹਾਂ ਵੀ ਵਧੀਆ ਲੱਗਦਾ ਗੁਰੂ ਘਰ ਦਾ ਨਾਮ ਬਾਈ, ਨਾਲੇ ਖੇਤ ਚ ਕੰਮ ਹੋ ਜਾਂਦਾ, ਨਾਲੇ ਗੁਰੂ ਘਰ।
ਹਾਂ ਦੇਖ ਲੈ ਹੁਣ। ਹਾਂ ਹੋਰ ਕਿਆ, ਹੁਣ ਪਰਲੇ ਪਾਸੇ ਲੱਗਿਆ ਵੇ ਇੱਕ ਨਿਆਣੇ ਇੱਧਰ ਲੱਗਣਾ, ਜਦੋਂ ਬੰਦ ਹੋ ਜਾਣਾ ਫਿਰ ਦੂਏ ਨੇ ਲੱਗ ਜਾਣਾ।
ਹੂੰ
ਨਹੀਂ ਅੱਗੇ ਇਕੱਠੇ ਲੱਗ ਜਾਂਦੇ ਤੇ ਚੱਲ ਇੰਨਾ ਕੁ ਫਰਕ ਪੈ ਜਾਂਦਾ ਦਾ।
ਹਾਂ ਇਹ ਹੈ ਤਾਂ ਹੈ, ਇਹ ਚੀਜ਼ ਦਾ ਫਰਕ ਹੈ।
ਹਾਂ ਹੋਰ ਕਿਆ, ਸਵੇਰੇ ਵੀ ਸ਼ਾਮ ਨੂੰ ਵੀ।
ਨਾਲੇ ਪ੍ਰਧਾਨ ਜੀ ਹੁਣ ਉੱਦਾਂ ਵੀ ਦਿਨ ਜ਼ਿਆਦਾ ਬੜੇ ਹੋ ਗਏ ਵੀ ਕੰਮ ਲੰਬਾ ਕਰ ਸਕਦੇ ਆਪਾਂ, ਸ਼ਾਮ ਨੂੰ ਨੌ ਅੱਠ ਨੂੰ ਸਾਢੇ ਅੱਠ ਵਜੇ ਤੱਕ ਕਰ ਸਕਦਾ ਬੰਦਾ ਕੰਮ।
ਹਾਂ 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 ਹੋਰ ਕਿਆ।
ਹੂੰ ਚੱਲ ਪ੍ਰਧਾਨ ਭਰ ਲੈ ਝੋਲੀਆਂ ਫਿਰ, ਮੈਂ ਚੱਲਦਾ ਏ ਹੁਣ, ਤੂੰ ਹੌਲੀ ਹੌਲੀ ਲੱਗਿਆ ਰਹਿ, ਮੈਂ ਵੀ ਇੱਕ ਬੱਟ ਜੀ ਗੋਲ ਕਰਨੀ ਜਾ ਕੇ।
ਹਾਂ ਕਿੱਥੇ?
ਬਾਈ ਮਿੱਠੀ ਮਿੱਠੀ ਹਵਾ ਚੱਲਦੀ ਆ, ਬਾਉਣ ਦਾ ਪੂਰਾ ਨਜ਼ਾਰਾ ਏ। ਬਾਰਾਂ ਸੌ ਚੱਕਰਾਂ 'ਤੇ ਚੱਲਦਾ ਬਾਈ, ਹੌਲੀ ਹੌਲੀ ਬਾਹਰ ਇਹ ਹਲੌਲੇ ਜੇ ਐ। ਪਹਿਲਾਂ ਦੂਜੀ ਸਾਈਡ ਨੂੰ ਵਾਹਿਆ ਪਤਾ, ਹੁਣ ਦੂਜੀ ਸਾਈਡ ਨੂੰ ਬਾਹਰ ਆ।
ਇੱਕ ਦਿਨ ਦੀ ਧੁੱਪ ਪਈ ਆ ਬਾਈ, ਇੰਨੇ ਚ ਖੇਤ ਦੇਖੋ ਕਿਆ ਤੇ ਕਿਆ ਬਣ ਗਿਆ। ਨਹੀਂ ਤਾਂ ਗਿੱਲਾ ਪਿਆ ਤਾਂ ਲਫਾਫਾ ਉਰੇ ਦੱਬ ਗਏ ਤੇ ਬਾਈ ਸਵੇਰੇ। ਲਓ ਜੀ ਬਾਈ, ਸਾਰੇ ਹੀ ਖੇਤ ਬਾਤ ਆ ਇੱਕ ਵਾਰ, ਤੇ ਪੰਮੂ ਮੇਰੇ ਨਾਲ ਆਇਆ। ਹਾਂ ਪੰਮੂ, ਬਾਹ ਹੋ ਗਿਆ।
ਹਾਂ।
ਤੇ ਹੁਣ ਟਰੈਕਟਰ ਕਿਹਨੇ ਚਲਾ ਕੇ ਲੈ ਕੇ ਜਾਣਾ?
ਮੈਂ।
ਇਹ ਕਹਿੰਦਾ ਟਰੈਕਟਰ ਮੈਂ ਚਲਾ ਕੇ ਲੈ ਕੇ ਜਾਣਾ, ਪੰਮੂ ਕਹਿੰਦਾ। ਮੈਂ ਚੱਲ ਭਾਈ ਤੇਰੀ ਮਰਜ਼ੀ ਆ, ਤੂੰ ਚਲਾ ਲੈ ਚੱਲ। ਖੜ ਜਾ, ਜਦ ਤੈਨੂੰ ਕਹੂੰਗਾ। ਗਿੱਲਾ ਜ਼ਿਆਦਾ ਬਾਈ ਖੇਤ, ਹੁਣ ਬਣ ਜੂਗਾ ਐਨ ਸੁੱਕ ਕੇ, ਜੇ ਲੇਜ਼ਰ ਲੋਟ ਜਿਹਾ ਲੱਗਿਆ ਕਰਾ ਦੇਣਾ ਜੱਗੇ ਤੇ। ਬਾਕੀ ਮੀਂਹ ਨਾ ਪਵੇ ਬਾਈ, ਅੱਜ ਫੇਰ ਹੋ ਸਕਦਾ ਕੰਮ। ਚੱਲ ਮਾਰ ਸਾਲ, ਖੜ ਜਾ, ਗੇਅਰ ਕੱਢ ਦਵਾਂ। ਚੱਲ ਜ਼ੋਰ ਤੇ ਪਰੇ ਨੂੰ, ਦੂਜੀ ਸਾਈਡ। ਹਾਂ ਹਾਂ, ਜ਼ੋਰ ਤੇ ਕਮਾ ਦੇ।
ਮੇਰੇ ਤੋਂ ਨਹੀਂ।
ਆਏ ਹਾਂ ਆਏ ਯਾਰ, ਚੱਲ। ਹਾਂ ਆਉਂਦਾ ਹੈ ਦਬਦਾ ਕਿਤੇ ਗਰਿੰਡੀ। ਚੱਲ ਤੋਰਾ ਜ਼ਿਆਦਾ ਬਾਈ, ਜਿਹੜਾ ਉਦੋਂ ਚਲਾਇਆ ਤਾਂ ਇਹਨੇ ਉਹਦਾ ਤੋਰਾ ਘੱਟਤਾ। ਹਾਂ ਭੱਜ ਰਿਹਾ ਜ਼ਿਆਦਾ ਮੂਹਰੇ ਦੇਖ। ਚੱਲ ਥੋੜਾ ਮੋੜੇਗਾ, ਠੀਕ ਆ, ਥੋੜਾ ਬਸ ਐ ਮਾੜਾ ਜਿਹਾ ਐ ਜਮੀ ਥੋੜਾ ਜਿਹਾ ਫੇਰ ਚੱਲਣਾ ਏ, ਜ਼ਿਆਦਾ ਨਾ ਮੋੜ। ਲੈ ਭਾਈ ਇੱਕ ਨੇ ਚਲਾ ਚਲਾ ਕੇ ਸਿੱਖ ਜਾਂਦੇ ਨਿਆਣੇ। ਮੂਹਰੇ ਦੇਖ ਕੇ ਚਲਾ, ਇੱਧਰ ਨੂੰ ਕਰ ਲੈ ਪਰੇ ਨੂੰ, ਬਸ ਐਨਾ ਕੁ ਮੋੜਨਾ ਥੋੜਾ ਥੋੜਾ, ਠੀਕ ਆ। ਹਾਂ ਸਿੱਧਾ ਕਰ ਲੈ। ਹਾਏ ਹਾਏ ਹਾਏ, ਮਾੜਾ ਮਾੜਾ ਮੋੜਨਾ, ਮਾੜਾ ਜਿਹਾ, ਹਾਏ ਮਾੜਾ ਜਿਹਾ, ਬਸ ਹੋਰ ਮੋੜ ਦੇ ਮਾੜਾ ਜਿਹਾ, ਬਸ ਐਕਣਾ ਥੋੜਾ ਥੋੜਾ, ਠੀਕ ਆ। ਨਿਗਾਹ ਰੱਖ ਹੁਣ, ਐ ਮਾੜਾ ਮਾੜਾ ਮੋੜਦਾ ਹੈ। ਲਓ ਜੀ ਬਾਈ, ਬੜੇ ਖੇਤ ਮਾ ਪਹੁੰਚ ਗਏ ਪਿੰਡ। ਉਰੇ ਪਾਉਣੀ ਵੱਟ, ਬਾਕੀ ਸਾਰਾ ਖੇਤ ਰੈਡੀ ਆ, ਬਸ ਇੱਕ ਵੱਟ ਰਹਿ ਗਈ ਤੀ ਬਾਈ। ਵੱਟ ਪਾ ਕੇ ਬਾ ਕੰਮ ਵਿਹਲੇ ਆ ਫਿਰ ਕੰਮ। ਉਹ ਸਾਹਮਣੇ ਨੱਕੇ ਨੂੰ ਪਾ ਲੈਣੀ ਬਾਈ ਵਿਚਾਲੇ, ਉਹ ਨੱਕੇ ਪਰ ਟਾਇਲ ਲੱਗੀ ਵੀ ਉੱਥੇ ਤੇ ਇੱਧਰ ਨੂੰ ਪਾਣੀ ਛੱਡ ਹੋ ਜਾਂਦਾ, ਉੱਥੇ ਇੱਧਰ ਨੂੰ ਛੱਡ ਹੋ ਜਾਂਦਾ। ਬਾਈ ਇੱਕ ਨੱਕਾ ਹੀ ਆਪਾਂ ਵਰਤਦੇ ਆ ਕਿਉਂਕਿ ਦੋ ਕਿਆਰੇ ਆ। ਬਾਕੀ ਖੇਤ ਬਾਈ ਇਹ ਪੂਰਾ ਗਿੱਲਾ ਹੈ, ਉੱਥੇ ਵਾਲਾ ਖੇਤ ਹਲੇ ਸੁੱਕਾ ਥੋੜਾ ਜਿਹਾ, ਇਹ ਗਿੱਲਾ ਜ਼ਿਆਦਾ ਹੈ। ਆ ਟਾਇਰਾਂ ਦੀ ਮਿੱਟੀ ਦੇਖ ਲਓ ਬਾਈ, ਨਾਲੇ ਚੜ ਗਈ। ਕਹੀ ਕੇ ਥੇਪੜ ਦੂੰਗੇ ਬਾਈ ਇੱਕ ਵਾਰ ਫੇਰ ਵੱਟ ਵਧੀਆ ਬਣ ਜਾਣੀ। ਇੱਕ ਵਾਰ ਆਪਾਂ ਨੂੰ ਟਾਇਰ ਚੜਾ ਲੈਣਾ ਇਹਦੇ। ਬਾਕੀ ਲਿਫਾਫਾ ਲੱਗ ਗਿਆ ਤਾਂ ਬਾ ਹੁਣ ਇੱਕ ਅੱਧੇ ਦਿਨ ਤੱਕ ਦੇਖਦੇ ਪਾਣੀ ਛੱਡਦੇ ਫਿਰ। ਇੱਧਰ ਆ ਧਾਨ ਲਾਏ ਵੇ ਕਾਲੇ ਬਾਈ ਨੇ, ਇਹ ਵੀ ਕਾਫੀ ਦਿਨ ਹੋ ਗਏ ਬਾਈ। ਇਹ ਵੀ ਡੱਕਾ ਸਿੱਧਾ ਜਿਹਾ ਹੋ ਗਿਆ, ਦੇਖੋ ਚੱਲ ਪਿਆ।
ਲਓ ਜੀ ਬਾਈ, ਬੱਟਾਂ ਪਾ ਜਾਂਦੀਆਂ। ਮਿੱਟੀ ਦੇਖੋ ਕਿਹੜੇ ਹਿਸਾਬ ਨਾਲ ਲਾਦੀ ਮੂਹਰੇ ਟਾਇਰਾਂ ਨੂੰ। ਕੱਦੂ 'ਚ ਵੀ ਬਾਈ ਚੌੜਾ ਹੋ ਜਾਂਦਾ ਇਹ। ਲੈ ਉਹ ਵੱਟ ਪਾਤੀ ਬਾਈ। ਤੂੰ ਉੱਥੇ ਚੱਲ, ਇੱਥੇ ਗਿੱਲਾ ਏ। ਟਰੈਕਟਰ 'ਤੇ ਚੜ੍ਹਨੇ ਨੂੰ ਫਿਰਦਾ ਮੁੰਡਾ। ਮੈਗ ਵਾਲੀ ਵੱਟ ਵੀ ਪਾਤੀ ਬਾਈ, ਥੋੜਾ ਜਿਹਾ ਟੁੱਟਾ ਜਿਹਾ, ਬਾਕੀ ਕੱਲ ਉਹਨੂੰ ਵੀ ਲਿਫਾਫਾ ਲਾਉਣਾ ਹੈ।